ਸਾਨੂੰ ਹੈ ਗਰੂਰ, ਸਾਡਾ ਜ਼ਿਲ੍ਹਾ Sangrur, ਤਾਂ ਗਰੂਰ ਰੱਖਣਗੇ।
ਤੇ ਚਲੋ ਠੀਕ ਹੈ, ਇੱਕ ਵਾਰੀ ਤਿਲਕਣਬਾਜ਼ੀ ਹੋ ਗਈ, ਪਰ ਜਿਹੜੀ ਕਾਠ ਦੀ ਹਾਂਡੀ ਹੁੰਦੀ ਹੈ ਨਾ, ਉਹ ਦੁਬਾਰਾ ਦੁਬਾਰਾ ਨਹੀਂ ਚੜ੍ਹਦੀ ਹੁੰਦੀ।
ਤਾਂ ਮਾਨ ਸਾਹਿਬ ਕਹਿੰਦੇ ਡੌਲੇ ਵੀ ਦਿਖਾਉਂਦੇ ਨੇ ਲੋਕਾਂ ਦੇ ਵਿੱਚ, ਰੀਲਾਂ ਤੁਸੀਂ ਦੇਖੀਆਂ ਹੋਣੀਆਂ ਨੇ, ਕਹਿੰਦੇ ਜਿੱਤਾਂਗੇ ਜ਼ਰੂਰ ਅਸੀਂ।
ਮਾਨ ਸਾਹਿਬ ਦੀ ਪਿਛਲੇ ਡੇਢ ਸਾਲ ਤੋਂ ਐਮਪੀ ਨੇ, ਉਹਨਾਂ ਦੀ ਕੋਈ ਉਪਲਬਧੀ ਦੱਸ ਦੇਣ, ਹਨਾ? ਇੱਕ ਮੁੱਦਾ ਵੀ ਜਿਹੜੇ ਮੈਂਬਰ ਪਾਰਲੀਮੈਂਟ ਨੇ ਇੱਕ ਸਵਾਲ ਵੀ ਨਹੀਂ ਉਠਾਇਆ ਉੱਤੇ, ਜ਼ੀਰੋ ਸਵਾਲ ਹੈ। ਤੁਸੀਂ ਕਦੇ Bhagat Singh ਨੂੰ ਗਦਾਰ ਕਹਿੰਦੇ ਹੋ, ਕਦੇ ਅੱਤਵਾਦੀ ਕਹਿ ਦਿੰਦੇ ਹੋ। ਛੋਟੇ ਛੋਟੇ ਬੱਚਿਆਂ ਨੂੰ ਕਤਲ ਕਰਕੇ ਲਾਸ਼ਾਂ ਨਾਲ ਖੂਹ ਭਰਤਾ ਜਿਹੜੇ ਬੰਦੇ ਨੇ, ਉਹਨੂੰ ਬੁਲਾ ਕੇ ਜਥੇਦਾਰ ਸਰੋਪਾ ਪਾਵੇ ਤਾਂ ਉਦੋਂ ਦੇਖੋ ਵੀ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਹੋਣਗੇ। ਤੇ ਮਾਨ ਸਾਹਿਬ ਕਹਿੰਦੇ ਮੇਰੇ ਨਾਨੇ ਨੇ ਠੀਕ ਕੀਤਾ, ਮੇਰੇ ਨਾਨੇ ਨੇ ਤਾਂ ਜੀ ਸਰੋਪਾ ਪਾ ਕੇ ਠੰਡਾ ਕੀਤਾ ਸੀ। ਇੱਕ ਪਾਸੇ ਮਾਨ ਸਾਹਿਬ ਦੇ ਨਾਨਾ ਜੀ ਵੀ ਸੀ ਤੇ ਦੂਜੇ ਪਾਸੇ ਭਾਈ ਸਾਡਾ Sangrur ਦਾ ਸ਼ਹੀਦ ਊਧਮ ਸਿੰਘ ਵੀ ਸੀ ਸੁਨਾਮ ਵਾਲਾ, ਜਿਹਨੇ ਵੀਹ ਸਾਲ ਅੰਦਰ ਅੱਗ ਬਾਲੀ ਰੱਖੀ ਤੇ ਵੀਹ ਸਾਲ ਬਾਅਦ ਜਾ ਕੇ ਵੀ ਜਨਰਲ ਡਾਇਰ ਤੋਂ ਜਿਹੜਾ ਬਦਲਾ ਲੈ ਲਿਆ। ਸੋ ਮਾਨ ਸਾਹਿਬ ਨੂੰ ਇੱਦਾਂ ਦੇ ਕ੍ਰਾਂਤੀਕਾਰੀ ਤਾਂ ਲੱਗਦੇ ਆ ਬੁਰੇ, ਤੇ ਆਪਦੇ ਜਿਹੜੇ ਰਿਸ਼ਤੇਦਾਰ ਜਿਨ੍ਹਾਂ ਨੇ ਕਹਿ ਲਓ ਵੀ ਪੰਥ ਦੀ ਜਾਂ ਦੇਸ਼ ਦੀ ਜਾਂ ਸਿੱਖਾਂ ਦੀ ਪਿੱਠ ਛੁਰਾ ਮਾਰਿਆ, ਉਹਨਾਂ ਦੇ ਨਾਲ ਇਹ ਸਟੈਂਡ ਲਾ ਕੇ ਅੱਜ ਵੀ ਖੜ੍ਹਦੇ ਆ। ਰੂੜ ਸਿੰਘ ਵਾਲਾ ਬਿਆਨ ਵੀ ਸੁਣਿਆ ਮੈਂ ਵੀ, ਜਿਹੜੇ ਕਿਸਾਨ ਨੇ ਟਕੇ ਟਕੇ ਦੇ ਨੇ, ਮੈਂ ਵੀ ਸੁਣਿਆ ਤੇ ਮੈਂ ਉਹ ਵੀ ਦੇਖਿਆ ਭਾਈ ਐਫੀਡੇਵਿਟ, ਜਿਹਦੇ 'ਚ ਪਤਾ ਲੱਗਦਾ ਵੀ ਮਾਨ ਸਾਹਿਬ ਦੀਆਂ ਸ਼ਰਾਬ ਦੀਆਂ ਫੈਕਟਰੀਆਂ ਵੀ ਨੇ।
ਤੁਸੀਂ Sangrur ਵਾਸਤੇ ਕੀ ਕੀਤਾ? ਲੋਕ ਜਿਹੜੇ ਤੁਹਾਨੂੰ ਵੋਟਾਂ ਪਾਉਣ Sangrur ਵਾਸਤੇ ਤੁਹਾਡੇ ਐਸੇ ਪੰਜ ਕੀ ਲੱਗਦਾ ਹੈ Sangrur ਦੀ ਸੀਟ ਜਿੱਤ ਕੇ ਸੀਐਮ ਮਾਨ ਦੀ ਝੋਲੀ ਪਾਉਂਗੇ ਫਿਰ?
ਇਹ 'ਚ ਕੋਈ ਕਹਿ ਲਓ ਵੀ ਕਿਸੇ ਨੂੰ ਭੁਲੇਖਾ ਹੋ ਸਕਦਾ, ਪਰ ਸਾਨੂੰ ਕੋਈ ਭੁਲੇਖਾ ਨਹੀਂ, ਜਿਨ੍ਹਾਂ ਨੂੰ ਹੈਗਾ ਉਹਨਾਂ ਦਾ ਚਾਰ ਤਰੀਕ ਨੂੰ ਕੱਢ ਦਿਆਂਗੇ।
ਸਤਿ ਸ਼੍ਰੀ ਅਕਾਲ, pro punjab tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਰਾਜਵੀਰ ਸਿੰਘ। ਚੌਵੀ ਦਾ ਚੌਧਰੀ ਕੌਣ ਬਣੂਗਾ, ਚੌਧਰ ਕਿਸ ਨੂੰ ਮਿਲੂਗੀ, ਮਹਿਜ਼ ਘੰਟਿਆਂ ਦੀ ਗੇਮ ਰਹਿ ਗਈ ਹੈ, ਘੰਟਿਆਂ ਦੇ ਵਿੱਚ ਪਤਾ ਲੱਗ ਜਾਣਾ। ਤਾਂ ਸਾਡੇ ਨਾਲ ਨੇ Sangrur ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ Gurmeet Singh Meet Hayer, ਗੱਲਬਾਤ ਕਰਾਂਗੇ। ਤਾਂ ਬਾਈ ਜੀ, ਚੌਵੀ ਦਾ ਚੌਧਰੀ ਕੌਣ ਬਣੂਗਾ ਫਿਰ?
ਦੇਖੋ ਜੀ, ਜੇ Sangrur ਦੀ ਗੱਲ ਕਰੀਏ ਤਾਂ ਇੱਥੋਂ ਮੈਂ ਕਿਉਂਕਿ ਢਾਈ ਮਹੀਨੇ ਹੋ ਗਏ ਲੱਗੇ ਨੂੰ, ਤੇ ਸਾਰੇ ਹਲਕਿਆਂ 'ਚ ਮੈਂ ਕਈ ਦਫਾ ਜਿਹੜਾ ਹੋ ਕੇ ਆਇਆ, ਤੇ ਜਿੰਨਾ ਕੁ ਮੇਰਾ ਐਕਸਪੀਰੀਅੰਸ ਹੈ ਮੈਂ ਹਿਸਾਬ ਲਗਾ ਸਕਦਾ, ਕਿਉਂਕਿ ਦੋ ਇਲੈਕਸ਼ਨਾਂ ਮੈਂ ਪਹਿਲਾਂ ਲੜਿਆ, ਵੀ ਆਮ ਆਦਮੀ ਪਾਰਟੀ Sangrur ਤੋਂ ਇੱਕ ਤਰਫਾ ਜਿਹੜੀ ਜਿੱਤ ਹੈ ਉਹ ਪ੍ਰਾਪਤ ਕਰੂਗੀ।
ਤਾਂ ਰਾਜਧਾਨੀ ਵੀ ਕਿਹਾ ਜਾਂਦਾ ਆਮ ਆਦਮੀ ਪਾਰਟੀ ਦੀ, ਤਾਂ ਅਖਾਣ ਵੀ ਲੋਕ ਵੀ ਬੋਲਦੇ ਨੇ, ਕਹਿੰਦੇ ਸਾਡਾ ਨਹੀਂ ਕਸੂਰ ਸਾਡਾ ਜ਼ਿਲ੍ਹਾ Sangrur ਸੀ। ਮਾਨ ਕਹਿੰਦੇ ਨੇ ਸਾਡਾ ਨਹੀਂ, ਸਾਨੂੰ ਹੈ ਗਰੂਰ ਸਾਡਾ ਜ਼ਿਲ੍ਹਾ Sangrur, ਤਾਂ ਗਰੂਰ ਰੱਖਣਗੇ
ਹੰਡਰਡ ਪਰਸੈਂਟ ਜੀ। ਇਹ Sangrur ਵਾਲਿਆਂ ਨੇ ਆਮ ਆਦਮੀ ਪਾਰਟੀ ਦਾ ਜਿਹੜਾ ਮੁੱਢ ਹੈ ਉਹ ਬੰਨਿਆ ਸੀ, ਤੇ ਇਹਨਾਂ ਦੇ ਕਰਕੇ ਹੀ ਕਹਿ ਲਓ ਵੀ ਪੰਜਾਬ 'ਚ ਬਾਨਵੇਂ ਸੀਟਾਂ ਆਈਆਂ। ਤੇ ਚਲੋ ਠੀਕ ਹੈ, ਇੱਕ ਵਾਰੀ ਤਿਲਕਣਬਾਜ਼ੀ ਹੋ ਗਈ, ਪਰ ਜਿਹੜੀ ਕਾਠ ਦੀ ਹਾਂਡੀ ਹੁੰਦੀ ਹੈ ਨਾ, ਉਹ ਦੁਬਾਰਾ ਦੁਬਾਰਾ ਨਹੀਂ ਚੜ੍ਹਦੀ ਹੁੰਦੀ। ਠੀਕ ਹੈ, ਬੜੇ ਕਹਿ ਲਓ ਵੀ ਸਾਡੇ ਵਰਕਰਾਂ ਨੇ ਕਹਿ ਲਓ ਢਿੱਲੇ ਰਹਿ ਗਏ, ਜ਼ੋਰ ਨਹੀਂ ਲਾਇਆ, ਪਿਛਲੀ ਜਿਹੜੀ ਬਾਈ ਇਲੈਕਸ਼ਨ ਸੀ, ਤੇ ਉਦੋਂ ਵੀ ਸਿਰਫ ਅਸੀਂ ਪੰਜ ਹਜ਼ਾਰ ਵੋਟਾਂ ਦੇ ਹਾਰੇ, ਉਦੋਂ ਵੀ ਸਾਨੂੰ ਚੌਂਤੀ ਪਰਸੈਂਟ ਵੋਟ ਪੈ ਗਈ। ਉਦੋਂ ਵੀ ਅਕਾਲੀ ਦਲ, ਕਾਂਗਰਸ ਇਹਨਾਂ ਦੀ ਵੋਟ ਸਿਮਰਨਜੀਤ ਸਿੰਘ ਮਾਨ ਨੂੰ ਟਰਾਂਸਫਰ ਹੋਈ। ਬਟ ਐਤਕੀ ਮਾਹੌਲ ਬੜਾ ਹੋਰ ਹੈ। ਤੁਸੀਂ ਰੋਡ ਸ਼ੋਅ, ਰੈਲੀਆਂ ਦੇਖੋ ਆਮ ਆਦਮੀ ਪਾਰਟੀ ਦੇ ਪਿੰਡਾਂ 'ਚ, ਇਕੱਲੇ ਇਕੱਲੇ ਪਿੰਡ 'ਚ ਵਰਕਰ ਡੋਰ ਟੂ ਡੋਰ ਕਰਨ ਲੱਗੇ ਹੋਏ ਆ। ਕੋਈ ਗਰਮੀ ਦੀ ਪਰਵਾਹ ਨਹੀਂ, ਹਨਾ, ਦਿਨ ਰਾਤ ਜਿਹੜਾ ਕੰਮ ਹੈ ਉਹ ਕਰ ਰਹੇ ਹੈਗੇ। ਤੇ ਮੈਂ ਪਹਿਲਾਂ ਵੀ ਅੱਗੇ ਵੀ ਜ਼ਿਕਰ ਕੀਤਾ, ਜਿਵੇਂ ਕਾਉਂਸਲਰ ਦੀ ਇਲੈਕਸ਼ਨ ਲੜਦੇ ਆ ਆਪਾਂ, ਸਰਪੰਚੀ ਦੀ ਇਲੈਕਸ਼ਨ ਲੜਦੇ ਆ, ਇਸ ਵਾਰੀ ਕੋਈ ਗਰਮੀ ਦੀ ਪਰਵਾਹ ਨਹੀਂ, ਇੱਕ ਜੂਨ ਨੂੰ ਇਦਾਂ ਜਿਹੜੀ ਇਲੈਕਸ਼ਨ ਹੈ ਉਹ ਲੜਨੀ ਆ।
ਤਾਂ ਕੀ ਲੱਗਦਾ ਹੈ, ਇੱਕ ਪਾਸੇ ਸਿਮਰਨਜੀਤ ਸਿੰਘ ਮਾਨ ਖੜੇ ਨੇ, ਸੁਖਪਾਲ ਸਿੰਘ ਖਹਿਰਾ ਖੜੇ ਨੇ, ਇਕਬਾਲ ਸਿੰਘ ਝੁੰਦਾ ਖੜੇ ਨੇ, ਤਾਂ ਮਾਨ ਸਾਹਿਬ ਕਹਿੰਦੇ ਡੌਲੇ ਵੀ ਦਿਖਾਉਂਦੇ ਨੇ ਲੋਕਾਂ ਦੇ ਵਿੱਚ, ਰੀਲਾਂ ਤੁਸੀਂ ਦੇਖੀਆਂ ਹੋਣੀਆਂ ਨੇ, ਕਹਿੰਦੇ ਜਿੱਤਾਂਗੇ ਜ਼ਰੂਰ ਅਸੀਂ।
ਚਲੋ ਉਹ ਹਰੇਕ ਉਮੀਦਵਾਰ ਨੇ ਕਹਿਣਾ, ਹੁਣ ਇਹ ਤਾਂ ਕੋਈ ਕਹਿ ਨਹੀਂ ਸਕਦਾ। ਝੁੰਦਾ ਸਾਹਿਬ ਵੀ ਕਹਿੰਦੇ ਆ, ਕੱਲ੍ਹ ਅਰਵਿੰਦ ਖੰਨਾ ਆਇਆ ਸੀ, ਉਹ ਵੀ ਇਹੀ ਕਹਿ ਰਹੇ ਆ ਵੀ ਭਾਈ ਅਸੀਂ ਵੀ ਜਿੱਤਾਂਗੇ। ਚਲੋ ਦਾਅਵਾ ਤਾਂ ਹਰੇਕ ਉਮੀਦਵਾਰ ਕਰਦਾ, ਪਰ ਵੋਟਾਂ ਜਿਹੜੀਆਂ ਨੇ ਉਹ Sangrur ਦੇ ਲੋਕਾਂ ਨੇ ਪਾਉਣੀਆਂ ਨੇ। ਮਾਨ ਸਾਹਿਬ ਦੀ ਪਿਛਲੇ ਡੇਢ ਸਾਲ ਤੋਂ ਐਮਪੀ ਨੇ, ਉਹਨਾਂ ਦੀ ਕੋਈ ਉਪਲਬਧੀ ਦੱਸ ਦੇਣ, ਹਨਾ। ਇੱਕ ਮੁੱਦਾ ਵੀ ਜਿਹੜੇ ਮੈਂਬਰ ਪਾਰਲੀਮੈਂਟ ਨੇ ਇੱਕ ਸਵਾਲ ਵੀ ਨਹੀਂ ਉਠਾਇਆ ਉੱਤੇ, ਜ਼ੀਰੋ ਸਵਾਲ ਹੈ। ਕੀ ਪਰਫਾਰਮੈਂਸ ਹੈ ਜਿਹੜੀ ਉਹਨਾਂ ਦੀ ਲੋਕ ਸਭਾ ਦੀ, ਹਨਾ। ਤੇ ਬਾਕੀ ਲੋਕ ਉਹਨਾਂ ਦੀ ਬਿਆਨਬਾਜ਼ੀ ਤੋਂ, ਚਾਹੇ ਉਹਨਾਂ ਨੇ ਕਿਸਾਨਾਂ ਦੇ ਉਲਟ ਕੀਤੀ ਹੋਵੇ ਕਿ ਜੀ ਇਹ ਤਾਂ ਟਕੇ ਟਕੇ ਦੇ ਕਿਸਾਨ ਆ ਜਿਹੜੇ ਬੀਜੇਪੀ ਨੂੰ ਘੇਰਦੇ ਆ। ਚਲੋ ਠੀਕ ਹੈ, ਤੁਹਾਡਾ ਰਿਸ਼ਤਾ ਹੈ, ਪ੍ਰਨੀਤ ਕੌਰ ਜੀ ਤੁਹਾਡੇ ਰਿਸ਼ਤੇ ਸਾਲੀ ਲੱਗਦੇ ਆ, ਉਹ ਗੱਲ ਸਮਝਦੇ ਆ, ਪਰ ਤੁਸੀਂ ਉਹਨਾਂ ਦੇ ਪਿੱਛੇ ਕਿਸਾਨਾਂ ਨੂੰ ਟਕੇ ਟਕੇ ਦੇ ਕਹਿ ਰਹੇ ਹੋ। ਤੁਸੀਂ ਕਦੇ Bhagat Singh ਨੂੰ ਗਦਾਰ ਕਹਿੰਦੇ ਹੋ, ਕਦੇ ਅੱਤਵਾਦੀ ਕਹਿ ਦਿੰਦੇ ਹੋ, ਤੇ ਤੁਸੀਂ ਕਦੇ ਜਥੇਦਾਰ ਰੂੜ ਸਿੰਘ ਮਾਨ ਸਾਹਿਬ ਦੇ ਨਾਨਾ ਜੀ ਸੀ, ਹਾਲਾਂਕਿ ਅਸੀਂ ਨਹੀਂ ਮੰਨਦੇ ਵੀ ਭਾਈ ਚਲੋ ਨਾਨੇ ਦੀ ਗਲਤੀ ਪਿੱਛੇ ਦੋਹਤੇ ਦਾ ਕੋਈ ਕਸੂਰ ਹੈ, ਬਟ ਦੋਹਤਾ ਇਹ ਕਵੇ ਵੀ ਮੇਰੇ ਨਾਨੇ ਨੇ ਜੋ ਕੀਤਾ ਸਹੀ ਕੀਤਾ, ਜਨਰਲ ਡਾਇਰ ਦੇ ਸਰੋਪਾ ਪਾਇਆ ਹੋਵੇ, ਜਿਹਨੇ ਮਤਲਬ ਕਿ ਜਦੋਂ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ ਉੱਥੇ ਸਾਰੇ ਆਪਾਂ ਜਲਿਆਂਵਾਲੇ ਬਾਗ ਜਾ ਕੇ ਆਉਣਾ, ਜਿੱਥੋਂ ਐਡਾ ਵੱਡਾ ਸਾਕਾ ਹੋਇਆ, ਛੋਟੇ ਛੋਟੇ ਬੱਚਿਆਂ ਨੂੰ ਕਤਲ ਕਰਕੇ ਲਾਸ਼ਾਂ ਨਾਲ ਖੂਹ ਭਰਤਾ ਜਿਹੜੇ ਬੰਦੇ ਨੇ, ਉਹਨੂੰ ਬੁਲਾ ਕੇ ਜਥੇਦਾਰ ਸਰੋਪਾ ਪਾਵੇ ਤਾਂ ਉਦੋਂ ਦੇਖੋ ਵੀ ਸਿੱਖਾਂ ਦੇ ਹਿਰਦੇ ਬਲੂੰਦਰੇ ਗਏ ਹੋਣਗੇ। ਤੇ ਮਾਨ ਸਾਹਿਬ ਕਹਿੰਦੇ ਮੇਰੇ ਨਾਨੇ ਨੇ ਠੀਕ ਕੀਤਾ, ਮੇਰੇ ਨਾਨੇ ਨੇ ਤਾਂ ਜੀ ਸਰੋਪਾ ਪਾ ਕੇ ਠੰਡਾ ਕੀਤਾ ਸੀ ਉਹਨੂੰ ਜਨਰਲ ਡਾਇਰ ਨੂੰ। ਸੋ ਇਹ ਕਿਹੜੀ ਮਤਲਬ ਕਿ ਪੰਥਕ ਜਿਹੜੀ ਸੋਚ ਹੈ? ਇੱਕ ਪਾਸੇ ਮਾਨ ਸਾਹਿਬ ਦੇ ਨਾਨਾ ਜੀ ਵੀ ਸੀ ਤੇ ਦੂਜੇ ਪਾਸੇ ਭਾਈ ਸਾਡਾ Sangrur ਦਾ ਸ਼ਹੀਦ ਊਧਮ ਸਿੰਘ ਵੀ ਸੀ ਸੁਨਾਮ ਵਾਲਾ, ਜਿਹਨੇ ਵੀਹ ਸਾਲ ਅੰਦਰ ਅੱਗ ਬਾਲੀ ਰੱਖੀ ਤੇ ਵੀਹ ਸਾਲ ਬਾਅਦ ਜਾ ਕੇ ਵੀ ਜਨਰਲ ਡਾਇਰ ਤੋਂ ਜਿਹੜਾ ਬਦਲਾ ਲੈ ਲਿਆ। ਸੋ ਮਾਨ ਸਾਹਿਬ ਨੂੰ ਇਦਾਂ ਦੇ ਕ੍ਰਾਂਤੀਕਾਰੀ ਤਾਂ ਲੱਗਦੇ ਬੁਰੇ, ਤੇ ਆਪਦੇ ਜਿਹੜੇ ਰਿਸ਼ਤੇਦਾਰ ਜਿਨ੍ਹਾਂ ਨੇ ਕਹਿ ਲਓ ਵੀ ਪੰਥ ਦੀ ਜਾਂ ਦੇਸ਼ ਦੀ ਜਾਂ ਸਿੱਖਾਂ ਦੀ ਪਿੱਠ ਛੁਰਾ ਮਾਰਿਆ, ਉਹਨਾਂ ਦੇ ਨਾਲ ਇਹ ਸਟੈਂਡ ਲਾ ਕੇ ਅੱਜ ਵੀ ਖੜਦੇ ਆ।
ਤੁਸੀਂ ਕਿਹਾ ਉਹਨਾਂ ਨੇ ਛੁਰਾ ਮਾਰਿਆ ਉਹਨਾਂ ਦੇ ਨਾਨਾ ਜੀ ਨੇ, ਮਾਨ ਸਾਹਿਬ ਤਾਂ ਕਹਿੰਦੇ ਮੈਂ ਪੰਥਕ ਹਾਂ, ਸੁਖਪਾਲ ਖਹਿਰਾ ਵੀ ਤੁਹਾਡੇ ਓਪੋਨੈਂਟ ਨੇ, ਉਹ ਵੀ ਕਹਿੰਦੇ ਮੈਂ ਪੰਥਕ ਹਾਂ।
ਪੰਥਕ ਤਾਂ ਤੁਹਾਡੀਆਂ ਜਿਹੜੀਆਂ ਗਤੀਵਿਧੀਆਂ ਨੇ, ਹਨਾ, ਤੁਹਾਡੇ ਜਿਹੜੇ ਕਹਿ ਲਓ ਵੀ ਆਪਣੇ ਕਾਰਜਕਾਲ ਦੌਰਾਨ ਕੀਤੇ ਕੰਮ ਨੇ ਜਾਂ ਤੁਹਾਡੇ ਬਿਆਨ ਨੇ, ਉਹਨਾਂ ਤੋਂ ਸਿੱਧ ਹੁੰਦਾ ਨਾ ਵੀ ਭਾਈ ਕੌਣ ਪੰਥਕ ਹੈ ਕੌਣ ਨਹੀਂ, ਹਨਾ। ਇਹ ਤਾਂ ਚਲੋ ਠੀਕ ਹੈ, ਅਸੀਂ ਤਾਂ ਭਾਈ ਧਰਮ ਨਿਰਪੱਖ ਪਾਰਟੀਆਂ, ਚਲੋ ਇਹਨਾਂ ਗੱਲਾਂ 'ਚ ਪੈਂਦੇ ਨਹੀਂ, ਲੋਕ ਹੈ ਜਿਹੜੇ ਉਹ ਫੈਸਲਾ ਕਰ ਦੇਣਗੇ। ਪਰ ਜਿਹੜੇ ਆ ਬਿਆਨ ਦਿੱਤੇ ਨੇ, ਇਹਨਾਂ ਦਾ ਮੈਨੂੰ ਨਹੀਂ ਲੱਗਦਾ ਵੀ ਭਾਈ ਮਾਨ ਸਾਹਿਬ ਕੋਲੇ ਕੋਈ ਜਵਾਬ ਹੈ। ਉਹ ਇੱਕ ਉਹ ਵੀ ਜੇਲਰ ਦੀ ਇੰਟਰਵਿਊ ਚੱਲ ਰਹੀ ਹੈ ਜਿਹੜੀ ਜੇਲ੍ਹ 'ਚ ਸੀ ਮਾਨ ਸਾਹਿਬ, ਜਿਹੜਾ ਮਾਨ ਸਾਹਿਬ ਰੌਲਾ ਪਾਉਂਦੇ ਮੇਰੇ ਤੇ ਬਹੁਤ ਤਸ਼ੱਦਦ ਹੋਇਆ, ਉਹਨੇ ਕੀਤੀ। ਉਹ ਕਹਿੰਦਾ ਵੀ ਅਸੀਂ ਜੇਲ੍ਹ 'ਚ ਇੰਨਾ ਸਤਿਕਾਰ ਕੀਤਾ, ਧਿਆਨ ਰੱਖਿਆ ਵੀ ਐਂ ਕਰਕੇ ਯਾਰ, ਤੇ ਵੀ ਚਲੋ ਸਤਿਕਾਰਯੋਗ ਨੇ ਸਾਡੇ। ਕਹਿੰਦੇ ਜਦੋਂ ਮਾਨ ਸਾਹਿਬ ਜੇਲ੍ਹ 'ਚੋਂ ਬਾਹਰ ਆਏ, ਇਹਨਾਂ ਨੇ ਬਿਆਨ ਦਿੱਤਾ ਵੀ ਐਂ ਕਰਕੇ ਮੇਰੇ ਤੇ ਬਹੁਤ ਤਸ਼ੱਦਦ ਕੀਤਾ। ਉਹ ਕਹਿੰਦਾ ਮੈਂ ਨਾਲ ਸੰਪਰਕ ਕੀਤਾ ਵੀ ਮਾਨ ਸਾਹਿਬ ਅਸੀਂ ਤੁਹਾਡਾ ਇੰਨਾ ਖਿਆਲ ਰੱਖਿਆ, ਤੁਸੀਂ ਕਹਿੰਦੇ ਤਸ਼ੱਦਦ ਕੀਤਾ। ਕਹਿੰਦੇ ਜੇ ਮੈਂ ਕਹੂੰਗਾ ਵੀ ਮੇਰੀ ਜੇਲ੍ਹ 'ਚ ਬਹੁਤ ਸੇਵਾ ਹੋਈ, ਮੈਨੂੰ ਵੋਟਾਂ ਕਿਹਨੇ ਪਾਉਣੀਆਂ? ਮੰਨ ਲਓ ਕਿ ਇੱਦਾਂ ਦੀਆਂ ਇੱਕ ਨਹੀਂ ਸੈਂਕੜੇ ਇੱਦਾਂ ਦੀਆਂ ਗੱਲਾਂ ਨੇ ਜਿਹੜੀਆਂ ਹੋਰ ਵੀ, ਚਲੋ ਮੈਂ ਹੋਰ ਐਵੇਂ ਬਲੋ ਦਾ ਬੈਲਟ ਕਿਸੇ ਨੂੰ ਹਿੱਟ ਨਹੀਂ ਕਰਨਾ ਚਾਹੁੰਦਾ, ਜਿਹੜੀਆਂ ਹੋਰ ਸੋਸ਼ਲ ਮੀਡੀਆ ਜਿਹੜੀਆਂ ਘੁੰਮਦੀਆਂ ਰਹਿੰਦੀਆਂ ਮਾਨ ਸਾਹਿਬ ਦੀਆਂ ਆਪਦੀਆਂ ਇੰਟਰਵਿਊ, ਅਤੇ ਉਹਦੇ ਤੋਂ ਪਤਾ ਲੱਗਦਾ ਭਾਈ ਕਿੰਨੇ ਕੁ ਜਿਹੜੇ ਪੰਥਕ ਨੇ। ਬਾਕੀ ਚਲੋ ਸਾਡਾ ਫਿਰ ਵੀ ਮੈਂ ਨਹੀਂ ਕਹਿੰਦਾ ਭਾਈ ਸਾਡਾ ਨਿੱਜੀ ਤੌਰ 'ਤੇ ਕਿਸੇ ਨਾਲ ਕੋਈ ਲੜਾਈ ਹੈ, ਕਿਸੇ ਨਾਲ ਕੋਈ ਵਿਰੋਧ ਹੈ, ਸਾਡੀ ਮੁੱਦਿਆਂ ਦੀ ਲੜਾਈ ਹੈ। ਅਸੀਂ ਦੋ ਸਾਲ 'ਚ ਕੰਮ ਕੀਤਾ ਅਤੇ ਉਹਨਾਂ ਕੰਮਾਂ ਸਿਰ 'ਤੇ ਵੋਟ ਮੰਗਦੇ ਹਾਂ।
ਤਾਂ ਤੁਸੀਂ ਕਿਹਾ ਵੀ ਉਹ ਇੰਟਰਵਿਊ ਜਿਹੜੀ ਉਹਨਾਂ ਨੇ ਦਿੱਤੀ ਸੀਗੀ ਜੇਲ੍ਹ ਦੇ ਵਿੱਚ, ਕਹਿੰਦੇ ਸਤਿਕਾਰ ਕੀਤਾ, ਪਰ ਮਾਨ ਸਾਹਿਬ ਤਾਂ ਨਹੁੰ ਦਿਖਾਉਂਦੇ ਨੇ ਆਪਣੇ, ਕਹਿੰਦੇ ਮੇਰੇ ਨਹੁੰ ਪੱਟੇ ਗਏ ਸੀ, ਜਵਾੜਾ ਕਹਿੰਦੇ ਮੇਰਾ ਤੋੜਤਾ ਸੀਗਾ ਜੇਲ੍ਹ ਦੇ ਵਿੱਚ, ਕਹਿੰਦੇ ਘਰਦਿਆਂ ਨੂੰ ਨਹੀਂ ਮੁੜ ਮਿਲਣ ਦਿੱਤਾ ਪੰਜ ਸਾਲ।
ਚਲੋ ਹੁਣ ਉਹ ਤਾਂ ਬੜੀਆਂ ਜੀ, ਮੈਂ ਵੀ ਉਸ ਚੀਜ਼ 'ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਮੈਂ ਤਾਂ ਜੋ ਉਹਨੇ ਜੇਲਰ ਨੇ ਇੰਟਰਵਿਊ ਦਿੱਤੀ, ਤੁਸੀਂ ਉਦੋਂ ਜਾ ਕੇ ਉਹਨਾਂ ਤੋਂ ਇੰਟਰਵਿਊ ਕਰ ਸਕਦੇ ਹੋ ਵੀ ਭਾਈ ਕੀ ਜਿਹੜੀ ਸੱਚਾਈ ਹੈ, ਕੀ ਝੂਠ ਹੈ, ਹਨਾ। ਮੈਂ ਤਾਂ ਜੋ ਆਪ ਅੱਖਾਂ ਦੇ ਨਾਲ ਸੁਣਿਆ, ਮੈਂ Bhagat Singh ਵਾਲਾ ਬਿਆਨ ਵੀ ਸੁਣਿਆ, ਰੂੜ ਸਿੰਘ ਵਾਲਾ ਬਿਆਨ ਵੀ ਸੁਣਿਆ, ਮੈਂ ਵੀ ਜਿਹੜੇ ਕਿਸਾਨ ਨੇ ਟਕੇ ਟਕੇ ਦੇ ਨੇ ਮੈਂ ਵੀ ਸੁਣਿਆ, ਅਤੇ ਮੈਂ ਉਹ ਵੀ ਦੇਖਿਆ ਭਾਈ ਐਫੀਡੇਵਿਟ ਜਿਹਦੇ 'ਚ ਪਤਾ ਲੱਗਦਾ ਵੀ ਮਾਨ ਸਾਹਿਬ ਦੀਆਂ ਸ਼ਰਾਬ ਦੀਆਂ ਫੈਕਟਰੀਆਂ ਵੀ ਨੇ।
ਤਾਂ ਇਸ ਦੇ ਨਾਲ ਮੈਂ ਮੀਤ ਹੇਅਰ ਦਾ ਪੁੱਛਾਂ, ਤੁਸੀਂ Sangrur ਵਾਸਤੇ ਕੀ ਕੀਤਾ? ਲੋਕ ਜਿਹੜੇ ਤੁਹਾਨੂੰ ਵੋਟਾਂ ਪਾਉਣ Sangrur ਵਾਸਤੇ ਤੁਹਾਡੇ ਐਸੇ ਪੰਜ ਕੰਮ।
ਮੈਂ ਬਤੌਰ ਮਿਨਿਸਟਰ ਜਦੋਂ ਮੇਰੇ ਕੋਲੇ ਨਹਿਰੀ ਮਹਿਕਮਾ ਸੀ, ਚਾਲੀ ਪਰਸੈਂਟ ਨਹਿਰੀ ਪਾਣੀ ਪਿਛਲੀਆਂ ਸਰਕਾਰਾਂ ਦੇ ਨਾਲੋਂ ਵਧਾਇਆ, ਜਿਹਦੇ 'ਚ Sangrur ਅਤੇ ਬਰਨਾਲੇ ਦੇ ਸੈਂਕੜੇ ਪਿੰਡ ਨੇ ਅਤੇ ਮਲੇਰਕੋਟਲੇ ਦਾ ਸਾਰੇ ਨੇ ਜਿੱਥੇ ਨਹਿਰੀ ਪਾਣੀ ਅੱਜ ਤੱਕ ਨਹੀਂ ਸੀ ਪਹੁੰਚਿਆ। ਮਲੇਰਕੋਟਲੇ 'ਚ ਇਹ ਲੋਕ ਅਫ ਅਫਸਰ ਕਹਿ ਦਿੰਦੇ ਸੀ, ਜਵਾਬ ਦਿੰਦੇ ਸੀ ਵੀ ਤੁਹਾਡੇ ਬਜ਼ੁਰਗਾਂ ਨੇ ਲਿਖ ਕੇ ਦਿੱਤਾ ਹੋਇਆ ਵੀ ਸਾਨੂੰ ਨਹਿਰੀ ਪਾਣੀ ਨਹੀਂ ਚਾਹੀਦਾ। ਇੱਕ ਸੌ ਤਰੇਹਠ ਕਰੋੜ ਦਾ ਪ੍ਰੋਜੈਕਟ ਤਾਂ ਇਕੱਲੇ ਮਲੇਰਕੋਟਲੇ 'ਚ ਪਾਸ ਕਰਵਾਇਆ। ਸਾਡੇ ਜ਼ਿਲ੍ਹੇ 'ਚ ਕਦੇ ਨਹਿਰੀ ਮਹਿਕਮੇ ਦੀ ਪੰਜੀ ਨਹੀਂ ਸੀ ਆਈ। ਮੀਤ ਨੇ ਪਿਛਲੇ ਡੇਢ ਸਾਲ 'ਚ ਤਿੰਨ ਸੌ ਕਰੋੜ ਰੁਪਈਆ ਇਕੱਲੇ ਬਰਨਾਲੇ ਜ਼ਿਲ੍ਹੇ ਨੂੰ ਜਿਹੜਾ ਉਹ ਲਿਆ ਕੇ ਦਿੱਤਾ, ਇਕੱਲੇ ਨਹਿਰੀ ਮਹਿਕਮੇ ਦੇ ਇੰਨੇ ਕੰਮ ਨੇ। ਮੀਤ ਕੋਲੇ ਪੰਜਾਬੀ ਭਾਸ਼ਾ ਮਹਿਕਮਾ ਰਿਹਾ ਅਤੇ ਪਹਿਲੀ ਵਾਰ ਹੈ ਕਿ ਜਿਹੜੇ ਆ ਵੱਡੀਆਂ ਵੱਡੀਆਂ ਚੇਂਜ ਦੇ ਉੱਪਰ ਪੰਜਾਬੀ ਲਿਖੀ ਹੁੰਦੀ ਹੈ। ਆ ਸਾਡੇ ਕਹਿ ਲਓ ਚਾਹੇ ਤੁਸੀਂ ਮੋਹਾਲੀ ਚਲੇ ਜਾਓ, ਉੱਥੇ ਵੀ ਹੈ ਨਾ ਮੈਕਡੋਨਲਡ, ਕੇ ਐਫ ਸੀ, ਉਹ ਵੀ ਮੀਤ ਕੋਲੇ ਮਹਿਕਮਾ ਸੀ, ਕੈਬਨਿਟ 'ਚ ਲਿਆ ਕੇ ਸੀ ਐਮ ਸਾਹਿਬ ਦੀ ਅਪਰੂਵਲ ਦੇ ਨਾਲ ਜਿਹੜਾ ਉਹ ਲਾਗੂ ਹੈ ਜਿਹੜਾ ਉਹ ਕਰਵਾਇਆ। ਖੇਡ ਪਾਲਿਸੀ ਪਹਿਲੀ ਵਾਰੀ ਹੈ ਕਿ ਇੱਦਾਂ ਦੀ ਮੇਰੀ ਕਹਿ ਲਓ ਵੀ ਮੇਰੇ ਕੋਲੇ ਮਹਿਕਮਾ ਸੀ ਉਦੋਂ ਲੈ ਕੇ ਆਂਦੀ, ਜਿਹਦੇ 'ਚ ਕਹਿ ਲਓ ਵੀ ਇਕੱਲੇ ਇੰਟਰਨੈਸ਼ਨਲ ਜਿਹੜੇ ਖਿਡਾਰੀ ਮੈਡਲਿਸਟ ਹੈ ਉਹਨਾਂ ਨੂੰ ਹੰਡਰਡ ਪਰਸੈਂਟ ਨੌਕਰੀ ਦੀ ਗਰੰਟੀ ਨਹੀਂ ਦਿੱਤੀ ਗਈ।
ਕਿ ਨਾਲ ਇਹ ਵੀ ਪ੍ਰਬੰਧ ਕੀਤਾ ਗਿਆ ਵੀ ਉਹਨਾਂ ਨੂੰ ਲੈ ਕੇ ਕਿਵੇਂ ਜਾਣਾ ਉੱਥੋਂ ਤੱਕ, ਮੈਡਲ ਤੱਕ। ਸਪੋਰਟਸ ਨਰਸਰੀ ਦਾ ਉਹ ਹੈ। ਤੇ ਸਾਡੇ Sangrur ਹਲਕੇ 'ਚ ਪਹਿਲੇ ਫੇਸ 'ਚ ਹੀ ਤਕਰੀਬਨ ਚਾਲੀ ਦੇ ਨੇੜੇ ਨਰਸਰੀ ਜਿਹੜੀਆਂ ਨੇ ਉਹ ਬਣ ਰਹੀਆਂ, ਤੇ ਉਸ ਤੋਂ ਬਾਅਦ ਚਾਰ ਫੇਜ਼ਸ ਹੋਰ ਨੇ, ਉਹਨਾਂ ਦੇ ਵਿੱਚ ਵੀ ਜਿਹੜੀਆਂ ਨੇ ਉਹ ਜਿਹੜੀਆਂ ਨਰਸਰੀ ਜਿਹੜੀਆਂ ਨੇ ਉਹ ਬਣਨਗੀਆਂ। ਬਾਕੀ ਕਿਉਂਕਿ ਮੈਂ ਇੱਥੇ ਬਰਨਾਲੇ ਤੋਂ ਐਮ ਐਲ ਏ ਹਾਂ, ਇੱਥੇ ਸ਼ਹਿਰ ਦੀ ਬਿਊਟੀਫਿਕੇਸ਼ਨ ਲਈ ਸਾਡੇ ਇੱਥੇ ਕੂੜੇ ਵਾਲੇ ਡੰਪ ਸੀ, ਉਹਨਾਂ ਦਾ ਬੜਾ ਬੁਰਾ ਹਾਲ ਸੀ। ਉਹ ਮੈਂ ਸਾਰੇ ਸ਼ਹਿਰ ਚੋਂ ਜਿਹੜੇ ਵੀਹ ਵੀਹ ਸਾਲ ਤੋਂ ਨਹੀਂ ਚੁਕਾਏ ਗਏ, ਉਹ ਜਿਹੜੇ ਆ ਚੁਕਾਏ। ਆ ਇੱਕ ਯੂ ਈ ਡੀ ਐਫ ਦਾ ਫੰਡ ਸੀਗਾ ਪੂਰੇ ਪੰਜਾਬ ਲਈ ਦੋ ਸੌ ਚੌਂਤੀ ਕਰੋੜ, ਤੇ ਇਕੱਲੇ ਬਰਨਾਲੇ ਹਲਕੇ ਲਈ ਮੈਂ ਪਚਾਨਵੇਂ ਕਰੋੜ ਰੁਪਈਆ ਜਿਹੜਾ ਮੈਂ ਉਹਦਾ ਜਿਹੜਾ ਉਹ ਲੈ ਕੇ ਆਂਦਾ। ਸੋ ਇੱਦਾਂ ਦੇ ਬੜੇ ਸੈਂਕੜੇ ਕੰਮ ਨੇ। ਅੱਜ ਦੇ ਪਿਛਲੀ ਸਰਕਾਰ ਨੇ ਪ੍ਰੋਮਿਸ ਕੀਤਾ ਸੀਗਾ ਜੀ ਵੀ ਤੁਹਾਨੂੰ ਓਲੰਪਿਕ ਵਾਲਿਆਂ ਨੂੰ ਡੀ ਐਸ ਪੀ ਲਾਵਾਂਗੇ, ਐਸ ਡੀ ਐਮ ਲਾਵਾਂਗੇ, ਤੇ ਸਰਕਾਰ ਚਲੀ ਗਈ। ਨਹੀਂ, ਅੱਜ ਤੱਕ ਨਹੀਂ ਹੋਇਆ ਵੀ ਪਿਛਲੀ ਸਰਕਾਰ ਦਾ ਪੋਲ ਪ੍ਰੋਮਿਸ ਦੂਜੀ ਸਰਕਾਰ ਨੇ ਪੂਰਾ ਕੀਤਾ ਹੋਵੇ। ਅਸੀਂ ਉਹਨਾਂ ਨੂੰ ਵੀ ਡੀ ਐਸ ਪੀ ਤੇ ਐਸ ਡੀ ਐਮ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਿਹੜਾ ਉਹ ਲਗਾਇਆ। ਸੋ ਇੱਦਾਂ ਦੇ ਬੜੇ ਕੰਮ ਨੇ ਜਿਹੜੇ ਜਿੰਨੇ ਮਰਜ਼ੀ ਜਿਹੜੇ ਆ ਗਿਣਾਈ ਚੱਲੀਏ, ਜਿਹੜੇ ਪਿਛਲੇ ਦੋ ਸਾਲ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੌਰਾਨ ਅਸੀਂ ਕੀਤੇ ਆ।
ਤਾਂ ਆਖਰੀ ਸਵਾਲ ਆ ਮੇਰਾ, ਕੀ ਲੱਗਦਾ ਹੈ Sangrur ਦੀ ਸੀਟ ਜਿੱਤ ਕੇ ਸੀਐਮ ਮਾਨ ਦੀ ਝੋਲੀ ਪਾਉਂਗੇ ਫਿਰ?
ਇਹ 'ਚ ਕੋਈ ਕਹਿ ਲਓ ਵੀ ਕਿਸੇ ਨੂੰ ਭੁਲੇਖਾ ਹੋ ਸਕਦਾ, ਪਰ ਸਾਨੂੰ ਕੋਈ ਭੁਲੇਖਾ ਨਹੀਂ। ਜਿਨ੍ਹਾਂ ਨੂੰ ਹੈਗਾ ਉਹਨਾਂ ਦਾ ਚਾਰ ਤਰੀਕ ਨੂੰ ਕੱਢ ਦਿਆਂਗੇ।
ਤਾਂ ਇਹ ਸੀ ਮੰਤਰੀ ਮੀਤ ਹੇਅਰ, ਜਿਹੜੇ ਕਹਿੰਦੇ ਨੇ ਜਿਨ੍ਹਾਂ ਨੂੰ ਭੁਲੇਖਾ ਹੈ ਉਹ ਚਾਰ ਤਰੀਕ ਨੂੰ ਜਿਹੜਾ ਨਿਕਲ ਜਾਊਗਾ ਤੇ Sangrur ਦੀ ਸੀਟ ਹੈ ਜਿਹੜੀ ਸੀਐਮ ਮਾਨ ਦੀ ਝੋਲੀ ਜਿੱਤ ਕੇ ਮੀਤ ਹੇਅਰ ਪਾਉਣਗੇ। Camera person.